ਬਿਲਕੁਲ, ਜਿਹੜੇ ਇੱਥੇ ਸੰਸਥਾ ਚਲਾ ਰਹੇ ਨੇ, ਇੱਕ ਮੈਡੀਕਲ ਦਿੱਤਾ ਜਾ ਰਿਹਾ ਹੈ, ਕਿਸਾਨਾਂ ਦੀ ਮਦਦ ਕੀਤੀ ਜਾ ਰਹੀ ਹੈ, ਉਹਨਾਂ ਦੀ ਗੱਡੀ ਦੀ ਜਿਹੜੀ ਤੋੜ ਭੰਨ ਕਹਿ ਦਈਏ ਆਪਾਂ, ਦੇਖੋ ਕਿਹੜੇ ਹਿਸਾਬ ਨਾਲ ਕੀਤੀ ਹੈਗੀ।
ਡਾਕਟਰ ਸਭੇ USA ਵਾਲੇ ਜਿਨ੍ਹਾਂ ਦੀ ਟ੍ਰੀਟਮੈਂਟ ਤੇ ਬਹੁਤ ਵਧੀਆ।
ਬਿਲਕੁਲ। ਆਹ ਦੇਖੋ ਤੁਸੀਂ, ਡਾਂਗਾਂ ਕਿਹੜੇ ਲੋਟ ਮਾਰੀਆਂ ਗਈਆਂ ਨੇ, ਡਾਂਗਾਂ ਦੇ ਨਿਸ਼ਾਨ ਨੇ, ਜਿਵੇਂ ਬੰਦੇ ਦੇ ਪਿੰਡੇ ਦੇ ਪਏ ਪਤਾ ਲੱਗਦਾ ਹੁੰਦਾ ਨਾ ਵੀ ਡਾਂਗ ਵੱਜੀ ਹੈ, ਉਵੇਂ ਤੁਹਾਨੂੰ ਪਤਾ ਲੱਗ ਰਿਹਾ ਵੀ ਡਾਂਗ ਕਿਹੜੇ ਲੋਟ ਵੱਜੀ ਵੀ ਹੈ, ਕਿਹੜੇ ਲੋਟ ਡਾਂਗਾਂ ਨੇ ਜਿਹੜੀਆਂ ਉਹ ਮਾਰੀਆਂ ਗਈਆਂ ਨੇਗੀਆਂ। ਇਹ ਵੀਰ ਨੇ ਜਿਹੜੇ ਪਹਿਲੇ ਦਿਨ ਤੋਂ ਹੀ ਮੈਨੂੰ ਲੱਗਦਾ ਸੇਵਾ ਦੇ ਵਿੱਚ ਇਸ ਦੇ ਡਟੇ ਹੋਏ ਨੇ, ਹਨਾ?
ਪਹਿਲੇ ਦਿਨ ਤੋਂ ਵੀਰੇ।
ਹਾਂ, ਤੇ ਤੁਸੀਂ ਜਿਹੜੇ ਇੱਥੇ ਬੰਦੇ ਮੰਨ ਵੀ ਲੋਕਾਂ ਦੀ ਇੱਥੇ ਮਦਦ ਕਰ ਰਹੇ ਨੇ, ਹਨਾ, ਉਹਨਾਂ ਨੂੰ ਵੀ ਨਹੀਂ ਛੱਡਿਆ ਜਾ ਰਿਹਾ।
ਟ੍ਰੀਟਮੈਂਟ ਕਰ ਰਹੇ ਸੀਗੇ ਇੱਥੇ ਬੰਦਿਆਂ ਦਾ।
ਹਾਂ।
ਤੇ ਸਾਨੂੰ ਕੁਝ ਮੁੰਡੇ ਉਹਨਾਂ ਕਹਿੰਦੇ ਤੁਸੀਂ ਵਗ ਜਾਓ ਉਰੋਂ।
ਅੱਛਾ।
ਤੇ ਕੁਝ ਸਾਡੇ ਵਲੰਟੀਅਰ ਸੀ ਜਿਹੜੇ, ਉਹਨੇ ਡਾਂਗਾਂ ਵੀ ਮਾਰੀਆਂ ਨੇ। ਇਹ ਦੋ ਦੇ ਸ਼ਰਲੇ ਵੀ ਵੱਜੇ ਨੇ।
ਅੱਛਾ।
ਹਾਂ, ਜਦੋਂ ਫਿਰ ਉਹ ਭੱਜ ਕੇ ਗਏ ਨੇ, ਉਹਨਾਂ ਦੇ ਸ਼ਰਲੇ ਵੀ ਮਾਰੇ ਨੇ। ਸਾਡੀ ਗੱਡੀ ਭੰਨ ਗਏ। ਹਾਂ ਜੀ, ਹਾਂ।
ਬਿਲਕੁਲ, ਬਿਲਕੁਲ, ਕੱਲਾ ਵੀ ਜਾਂ ਅੱਥਰੂ ਗੈਸ ਦੇ ਗੋਲੇ ਤੇ ਜਾਂ ਡਾਂਗਾਂ ਹੀ ਨਹੀਂ ਤੇ ਹੋਰ ਵੀ ਜਿਹੜੀਆਂ ਹੈ ਨਾ, ਕਹਿ ਸਕਦੇ।
ਮੈਂ ਕਹੂੰਗਾ ਇਹ ਇਦੂੰ ਘਟੀਆ ਹਰਕਤ ਹੋਰ ਕੀ ਹੋ ਸਕਦੀ ਹੈ? ਹੈਂ? ਇਹ ਕੀ ਚੀਜ਼ ਹੈ?
ਗੋਲੀਆਂ ਨੇ ਜੀ ਰਬੜ ਦੀਆਂ।
ਆਹ ਦੇਖੋ, ਆਹ ਚੀਜ਼ਾਂ ਨੇਗੀਆਂ ਬਾਈ ਜਿਹੜੇ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਰਹੇ ਹਾਂਗੇ, ਤੇ ਸਾਰੇ ਭਰਾ ਇਹਨੂੰ ਸ਼ੇਅਰ ਜ਼ਰੂਰ ਕਰੀ ਚੱਲੋ। ਆਹ ਦੇਖੋ, ਆਹ ਕਿੰਨੀ ਹਾਰਡ ਹੈ, ਹਨਾ?
ਇਹ ਜਿਹਦੇ ਵੱਜੀ ਕੀ ਬਣੂ ਅਗਲੇ ਬਈ ਅੱਖ 'ਚ ਵੱਜੀ, ਨਿਗਾਹ ਜਾਊ।
ਆਹ ਦੇਖੋ, ਆਹ ਦੇਖੋ।
ਜਿੱਥੇ ਮਰਜ਼ੀ ਵੱਜੀ, ਅੱਖ 'ਚ।
ਬਿਲਕੁਲ।
ਪਟਾਕਾ ਪਊ।
ਆਹ ਹਾਲਾਤ ਨੇਗੇ ਇੱਥੋਂ ਦੇ। ਆਹ ਹਾਲਾਤ ਤੁਹਾਨੂੰ ਮੈਂ ਹੋਰ ਵੀ ਇੱਥੋਂ ਟਰੈਕਟਰ ਦਿਖਾਉਣਾ, ਜਿਨ੍ਹਾਂ ਦੀਆਂ ਗੱਡੀਆਂ ਦੇ ਨਾ ਬੋਨਟ ਚੱਕ ਕੇ। ਇਹ ਕੀ ਹੈਗਾ? ਕੀ ਹੈ ਇੱਥੇ?
ਮਾਤਾ ਗੁਜਰੀ ਜੀ ਦੀ, ਚਾਰ ਸਾਹਿਬਜ਼ਾਦਿਆਂ ਦੀ।
ਅੱਛਾ, ਬੇਅਦਬੀ ਵੀ ਕੀਤੀ ਗਈ ਹੈ ਇੱਥੇ। ਥੋੜਾ ਜਿਹਾ ਤੁਹਾਨੂੰ ਹੋਰ ਵੀ ਦਿਖਾਉਣ ਦੀ ਮੈਂ ਕੋਸ਼ਿਸ਼ ਕਰ ਦਾਂਗਾ ਵੀ। ਆਹ ਦੇਖੋ, ਆਹ ਦੇਖੋ ਇੱਥੋਂ ਦੀ ਇਹ ਜਿਹੜੀ ਇਹ
ਓਏ, ਆਹ ਕੀ ਕਰਿਆ ਓਏ ਇਹਨਾਂ ਨੇ?
ਆਹ ਦੇਖੋ ਤੁਸੀਂ ਇੱਥੇ ਨਾ ਮਾਤਾ ਗੁਜਰੀ ਦੀ ਜਿਹੜੀ ਮਤਲਬ ਇੱਥੋਂ ਦੇ ਹਾਲਾਤ ਤੁਹਾਨੂੰ ਦਿਖਾ ਸਕਦਾ ਮੈਂ ਵੀ ਯਾਰ ਇੰਨੀ ਬੇਅਦਬੀ ਤਸਵੀਰਾਂ ਜਿਹੜੀਆਂ ਉਹ ਕੀਤੀਆਂ ਗਈਆਂ ਨੇਗੀਆਂ। ਤੁਹਾਨੂੰ ਹੋਰ ਵੀ ਭੰਨ ਤੋੜ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਵੀ ਜਿਹੜੇ ਇੱਥੋਂ ਦੇ ਹਾਲਾਤ ਨੇ। ਆਹ ਦੇਖੋ, ਮੋਟਰਸਾਈਕਲ ਦੇ ਕਿਹੜੇ ਲੋਟ ਡਾਂਗਾਂ ਪਈਆਂ ਨੇਗੀਆਂ। ਤੇ ਆਹ ਦੇਖੋ, ਤੋੜ ਕੇ ਸਿੱਟ ਗਏ ਨੇ ਇੱਥੋਂ, ਖਲਾਰਾ ਪਾਇਆ ਪਿਆ ਹੈਗਾ। ਤੇ ਇੱਕ ਮਿੰਟ ਨੂੰ ਟਰੈਕਟਰ ਦਿਖਾਉਣ ਦੀ ਹੋਰ, ਅੱਥਰੂ ਗੈਸ ਦੇ ਗੋਲੇ ਦੁਬਾਰਾ। ਆਹ ਦੇਖੋ, ਆਹ ਦੇਖੋ ਬਈ ਟਰੈਕਟਰ। ਤੇ ਥੋੜਾ ਜਿਹਾ ਮੈਂ ਇੱਕ ਤੁਹਾਨੂੰ ਗੱਡੀ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਵੀ ਅੱਥਰੂ ਗੈਸ ਆਉਣ ਤੋਂ ਪਹਿਲਾਂ ਪਹਿਲਾਂ ਵੀ ਜਿਹੜੀ ਗੱਡੀ ਦੀ ਜ਼ਿਆਦਾ ਇੱਥੇ ਭੰਨ ਤੋੜ ਹੋਈ ਹੈਗੀ, ਉਹ ਗੱਡੀ ਦਿਖਾਉਣ ਦੀ ਮੈਂ ਕੋਸ਼ਿਸ਼ ਕਰੂੰਗਾ। ਆਹ ਦੇਖੋ, ਆਹ ਉਹ ਗੱਡੀਆਂ ਨੇਗੀਆਂ ਜਿਨ੍ਹਾਂ ਦੇ ਸ਼ੀਸ਼ੇ ਤੱਕ ਨਹੀਂ ਛੱਡੇ ਬਾਈ। ਦੇਖੋ, ਆਹ ਸ਼ੀਸ਼ੇ ਬਿਲਕੁਲ ਭੰਨ ਦਿੱਤੇ ਗਏ ਨੇਗੇ। ਆਹ ਦੇਖੋ, ਡਾਂਗਾਂ ਨਾਲ ਟਾਇਰਾਂ ਦੇ ਵਿੱਚ ਸੂਏ ਮਾਰ ਕੇ ਇਹਨਾਂ ਦੀ ਹਵਾ ਕੱਢ ਦਿੱਤੀ ਗਈ ਆ। ਇੱਥੋਂ ਦੇ ਹਾਲਾਤ ਨੇ। ਇੱਕ ਟਰੈਕਟਰ ਇੱਥੇ 55 ਦੇਖ ਰਹੇ ਹੋ ਤੁਸੀਂ, ਇਹ ਵੀ ਟਾਇਰ ਨੇ ਜਿਹੜੇ ਇਹਨਾਂ ਦੇ ਸੂਏ ਮਾਰ ਕੇ ਬਿਲਕੁਲ ਮੰਨ ਵੀ ਬਾਈ ਹਵਾ ਕੱਢ ਦਿੱਤੀ ਗਈ ਆ ਤੇ ਬੋਰਨਟ ਚੱਕ ਚੱਕ ਕੇ ਸੋਹਾਂ ਦੇ ਉੱਪਰ ਡੰਡੇ ਮਾਰੇ ਗਏ ਨੇ। ਆਹ ਲਾਈਟਾਂ ਵਗੈਰਾ ਸਾਰਾ ਇੱਥੋਂ ਦੀ ਫੋਰਸ ਨੇ ਭੰਨ ਦਿੱਤੀਆਂ ਨੇ। ਸਲੈਂਸਰ ਵਗੈਰਾ, ਡੈਕ ਵਗੈਰਾ ਦੇਖੋ ਕਿਹੜੇ ਲੋਟ ਡਾਂਗਾਂ ਪਈਆਂ ਨੇ। ਤੁਹਾਨੂੰ ਤਸਵੀਰਾਂ ਵੀਡੀਓ ਦੇ ਵਿੱਚ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਮੈਂ ਤੇ ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਚਲੋ। ਜਿਹੜਾ ਇੱਥੋਂ ਹੋਰ ਕੋਈ ਕੂਲਰ ਵਗੈਰਾ ਲਿਆਤੇ ਗਏ ਸੀ।
के गट्टे टंकियां में पा के, तेल वाली टंकियां में नमक पा के ट्रैक्टर का इंजन सीज हो जे। देखो कितना नुकसान कर रखा है।
ਆਹ ਨੁਕਸਾਨ ਤੁਸੀਂ ਆਪ ਹੀ ਦੇਖ ਸਕਦੇ ਹੋ ਵੀ ਕਿਹੜੇ ਲੋਟ ਖਿਲਾਰੇ ਪਾਏ ਨੇ ਇਹਨਾਂ ਨੇ। ਆਹ ਦੇਖੋ ਨਾ, ਜਿਹੜੇ ਮਤਲਬ ਲਿਆਤੇ ਦੀ ਇੱਥੇ ਹਵਾ ਖਾਤਰ ਕੂਲਰ ਵਗੈਰਾ, ਉਹਨਾਂ ਦੇ ਡਾਂਗਾਂ ਮਾਰੀਆਂ ਗਈਆਂ। ਆਹ ਸਮਾਨ ਜਿਹੜਾ ਖੰਡਿਆ ਦਿੱਤਾ। ਟਰੈਕਟਰ ਦੇਖੋ, ਤੁਹਾਨੂੰ ਹੋਰ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਮੈਂ। ਆਹ ਟਾਇਰ ਬਿਲਕੁਲ ਖਤਮ ਤੇ ਇੱਥੇ ਵੀ ਇਹ ਟਰੈਕਟਰਾਂ ਦੀ ਭੰਨ ਤੋੜ ਹੋਈ ਹੈ। ਇੱਕ ਗੱਡੀ ਤੁਹਾਨੂੰ ਹੋਰ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਮੈਂ। ਇੱਧਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਆਹ ਤਸਵੀਰਾਂ ਤੁਹਾਨੂੰ ਗੱਡੀ ਦੀਆਂ ਦਿਖਾ ਰਿਹਾ, ਬੋਰਨਟ ਚੱਕ ਕੇ ਇਹ ਜਿਹੜੀ ਇੱਥੋਂ ਦੀ ਭੰਨ ਤੋੜ ਵੱਡੇ ਪੱਧਰ ਤੇ ਕੀਤੀ ਗਈ ਹੈਗੀ।
ਯਾਰ ਸਾਡੇ ਟਰੈਕਟਰ
ਆਹ ਦੇਖੋ, ਆਹ ਦੇਖੋ, ਇੱਕ ਗੱਡੀ ਤੁਹਾਨੂੰ ਹੋਰ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਮੈਂ। ਇੱਧਰ ਗੱਡੀ ਖੜੀ ਹੈਗੀ। ਆਹ ਗੱਡੀ ਦੇ ਤੁਸੀਂ ਹਾਲਾਤ ਦੇਖੋ ਕੀ ਬਣਾਏ ਨੇਗੇ, ਕਿਹੜੇ ਲੋਟ ਡਾਂਗਾਂ ਜਿਹੜੀਆਂ ਇੱਥੋਂ ਵਰ੍ਹਾਈਆਂ ਗਈਆਂ ਨੇਗੀਆਂ। ਇਹ ਮੌਕੇ ਦੀਆਂ ਤਸਵੀਰਾਂ ਤੁਹਾਨੂੰ Khanori border ਦੀਆਂ ਦਿਖਾ ਰਹੇ ਹਾਂ। ਬਹੁਤ ਵੱਡੇ ਪੱਧਰ ਤੇ ਮੈਂ ਕਹੂੰਗਾ ਵੀ ਇੱਥੋਂ ਦੀ ਸਰਕਾਰ ਹੈ ਜਿਹੜੀ ਗੁੰਡਾਗਰਦੀ ਤੇ ਉਤਰ ਆਈ ਹੈ। ਫੋਰਸ ਵੱਲੋਂ ਬਹੁਤ ਹੀ ਧੱਕਾ ਕੀਤਾ ਗਿਆ। ਟਾਇਰ ਤੇ ਗੱਡੀ ਆ ਦੇਖੋ, ਇੱਥੋਂ ਦੇ ਜਿਹੜੇ ਹਾਲਾਤ ਨੇ। ਕਿਹੜੇ ਪਿੰਡ ਦੀ ਹੈ ਬਾਈ ਇਹ? ਆਪਣੀ ਆਪਣੀ ਹੈ?
ਨਹੀਂ ਨਹੀਂ, ਆਪਣੀ ਯਾਰ ਦੋਸਤ ਦੀ।
ਓਕੇ ਓਕੇ ਓਕੇ, ਕਿਹੜੇ ਪਿੰਡ ਦੀ? ਅੱਛਾ, ਓਕੇ ਓਕੇ। ਆ ਇੱਕ ਅਰਜੁਨ ਟਰੈਕਟਰ ਖੜਾ, ਬਿਲਕੁਲ ਨਵਾਂ ਟਰੈਕਟਰ ਸੀਗਾ। ਤੁਸੀਂ ਆਹ ਦੇਖੋ ਇਹਦੀਆਂ ਲਾਈਟਾਂ ਵਗੈਰਾ, ਬੋਰਨੈਟ ਵਗੈਰਾ ਤੇ ਕਿਹੜਾ ਪਿੰਡ ਆ ਵੀਰ ਦਾ?
ਬੁਰਜ ਮਾਨਸਾ।
ਬੁਰਜ ਮਾਨਸਾ।
7,85,000 ਦਾ ਨਵਾਂ ਆਇਆ ਸੀ ਬਾਈ, ਸਾਰਾ ਭੰਨਤਾ।
ਆਹ ਦੇਖੋ, ਤੁਸੀਂ ਹਾਲਾਤ ਦੇਖ ਸਕਦੇ ਹੋ, ਲਾਈਟਾਂ ਬਾਈ ਸਾਰਾ ਕੁਝ ਨਾ ਇੱਥੇ ਡਾਂਗਾਂ ਵਰ੍ਹਾਈਆਂ ਗਏ ਨੇ। ਬੋਰਨੈਟ ਦੇਖ ਸਕਦੇ ਹੋ, ਬਿਲਕੁਲ ਚਿੱਬ ਪਾਏ ਪਏ ਨੇਗੇ। ਆਹ ਦੇਖੋ ਮੀਟਰਾਂ ਦਾ ਕੀ ਹਾਲ ਕੀਤਾ ਇਹਨਾਂ ਦੇ। ਇੱਥੋਂ ਦੇ ਜਿਹੜੇ ਡਿੱਕ ਵਗੈਰਾ ਸਾਰਾ ਕੁਝ, ਆਹ ਟਾਇਰਾਂ ਦੇ ਵਿੱਚ ਸੁੰਬੇ ਨੇ ਜਿਹੜੇ।
ਜਿਹੜਾ ਟਰਾਲੀਆਂ 'ਤੇ ਸਮਾਨ ਪਿਆ ਸੀ ਬਾਹਰ ਸੁੱਟਿਆ, ਮੋਬਾਈਲਾਂ ਪੰਗਾ, ਮੋਬਾਈਲਾਂ ਚੋਰੀ ਕਰਕੇ
ਗੋਲੀ ਮਾਰੀ ਆ ਬਾਈ, ਟੂ ਟਾਈਪ ਗੋਲੀ ਮਾਰੀ ਆ।
ਜਿੰਨਾ ਸਮਾਨ ਹੈ, ਚੀਨੀ ਦੇਖ ਲਓ ਬਾਹਰ ਸਿੱਟੀ ਪਈ ਹੈ। ਜਿੰਨਾ ਸਮਾਨ ਸੀ ਉਹ ਵਿੱਚੋਂ ਚੋਰੀ ਕੀਤਾ ਇਹਨਾਂ ਨੇ।
ਮੈਂ ਤੁਹਾਨੂੰ ਬਿਲਕੁਲ ਇੱਥੋਂ ਦੇ ਜਿਹੜੇ ਬਹੁਤ ਹੀ ਨਾਜ਼ੁਕ ਹਾਲਾਤ ਜਿਹੜੇ ਦਿਖਾ ਸਕਦਾ। ਇੱਕ ਪਾਸੇ border ਦੀਆਂ ਤਸਵੀਰਾਂ ਜਿਹੜੀਆਂ ਸਾਹਮਣੇ ਤੁਸੀਂ ਬੈਰੀਕੇਡ ਲੱਗੇ ਪਏ ਸੀ, ਪਰ ਉੱਥੋਂ ਜਿਹੜੀ ਫੋਰਸ ਟੱਪ ਕੇ ਆਉਂਦੀ ਹੈਗੀ, ਪੰਜਾਬ ਦੇ ਵਿੱਚ ਐਂਟਰ ਹੁੰਦੀ ਹੈ। ਪੰਜਾਬ ਦੇ ਵਿੱਚ ਐਂਟਰ ਹੋ ਕੇ ਜਿਹੜੀ ਗੁੰਡਾਗਰਦੀ ਹੈਗੀ, ਇੱਥੇ ਤੁਹਾਡੇ ਸਾਹਮਣੇ ਜਿਹੜੀ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਇਆ ਹੈਗਾ ਵੀ ਇੱਥੇ ਪੰਜਾਬ ਦੇ ਵਿੱਚ ਗੁੰਡਾਗਰਦੀ ਹੈ ਜਿਹੜੀ ਇੱਥੇ ਹੋਈ ਹੈਗੀ, ਪੰਜਾਬ ਦੇ ਵਿੱਚ ਵੜ ਕੇ ਗੁੰਡਾਗਰਦੀ ਕੀਤੀ ਹੈ ਇਹਨਾਂ ਨੇ। ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਤੁਸੀਂ ਦੇਖੋ ਗੱਡੀ ਦੇ ਹਾਲਾਤ ਦੇਖ ਸਕਦੇ ਹੋ, ਕਿਹੜੇ ਹਿਸਾਬ ਨਾਲ ਡਾਂਗਾਂ ਮਾਰ ਕੇ ਸ਼ੀਸ਼ਾ ਵਗੈਰਾ ਸਾਰੀ ਗੱਡੀ ਹੈ ਜਿਹੜੀ ਜਮਾ ਖੋਰ ਕਰ ਦਿੱਤੀ ਹੈ। ਆਪਣੀ ਹੈ ਬਾਈ? ਅੱਛਾ ਅੱਛਾ ਅੱਛਾ, ਆ ਦੇਖ ਸਕਦੇ ਹੋ, ਐਸਐਸ ਅੰਮ੍ਰਿਤਸਰ ਦੇ ਪ੍ਰਧਾਨ ਦੀ ਦੱਸੀ ਜਾ ਰਹੀ ਹੈ, ਪਰ ਜਿਹੜੇ ਇੱਥੋਂ ਦੇ ਮੌਕੇ ਦੇ ਹਾਲਾਤ ਨੇ, ਤੁਸੀਂ ਵੀਡੀਓ ਸ਼ੇਅਰ ਜ਼ਰੂਰ ਕਰਿਓ ਤੇ ਪੇਜ ਫੋਲੋ ਜ਼ਰੂਰ ਕਰਿਓ। ਤੇ ਜਿਹੜੀ ਵੱਡੀ ਇੱਥੇ ਗੱਲ ਹੋਈ ਹੈ ਵੀ ਬੇਅਦਬੀ ਕੀਤੀ ਗਈ ਹੈਗੀ ਜੀ।
ਗੁਰੂ, ਇੱਕ ਮਿੰਟ, ਗੁਰੂਆਂ ਦੀ ਸਾਂਝੀ ਫੋਟੋ ਆ। ਉਹ ਗੁਰੂ ਤੇਗ ਬਹਾਦਰ ਆ ਜਿਹਨੇ ਆਪ ਦਾ ਸੀਸ ਦੇ ਕੇ ਹਿੰਦੂ ਧਰਮ ਬਚਾਇਆ। ਉਹਦੇ ਪੋਸਟਰ ਪਾੜਦੇ ਫਿਰਦੇ ਜੋ ਜ਼ਾਲਮੋ। ਸੱਤਾ ਜ਼ਿਆਦਾ ਚਿਰ ਨਹੀਂ ਰਹਿੰਦੀਆਂ ਹੁੰਦੀਆਂ, ਲੋਕੀ ਵੇਂਹਦੇ ਨੇ, ਭਾਰਤ ਦੇ ਲੋਕਾਂ ਨੂੰ ਵੇਖਣਾ ਚਾਹੀਦਾ। ਆਹ ਗੁੰਡਾਗਰਦੀ, ਟਰੈਕਟਰ ਇੱਥੇ ਖਲੋਤੇ, ਸ਼ਾਂਤਮਈ ਲੋਕ ਸੰਘਰਸ਼ ਕਰਨ ਡੇ, ਇਹ ਆਣ ਕੇ ਟਰਾਲੀਆਂ 'ਚ ਦੰਗੇ ਕੀਤੇ ਮੋਦੀ ਸਰਕਾਰ ਨੇ ਤੇ ਅਮਿਤ ਸ਼ਾਹ ਨੇ, ਆਹ ਖੱਟਰ ਨੇ ਹਰਿਆਣੇ ਵਾਲੇ ਨੇ।
ਬਿਲਕੁਲ।
ਐਦਾਂ ਸਰਕਾਰਾਂ ਚਲਾਉਂਦੇ ਜੋ ਲੋਕਾਂ ਨੂੰ ਤੁਸੀਂ ਤੇ ਪਾਠ ਪੜ੍ਹਾਉਂਦੇ ਜੋ ਜਾਬਤੇ ਦਾ। ਆਹ ਹੈ ਡੈਮੋਕ੍ਰੇਸੀ ਵਾਲਾ ਮੁਲਕ ਭਾਰਤ। ਦੰਗੇ ਕੀਤੇ ਦੰਗੇ ਤੁਸੀਂ।
ਬਾਈ, ਅਸੀਂ ਪਤਾ ਕੀ ਚੀਜ਼ ਹੈ?
ਬਈ ਅਸੀਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦੇ ਹਾਂ ਵੀ ਇਹਨਾਂ ਦੀ ਹੱਦ ਹੈਗੀ ਹਰਿਆਣੇ ਵਾਲਿਆਂ
ਹਾਂ, ਵੀ ਪੰਜਾਬ ਦੇ ਵਿੱਚ ਐਂਟਰ ਹੋ ਕੇ ਗੁੰਡਾਗਰਦੀ ਕਰਨ ਦਾ ਕੀ ਕੰਮ ਹੈ?
ਬਾਹਲਾ ਨਹੀਂ ਯਾਰ, ਕਰੋੜ ਤੋਂ 2 ਕਰੋੜ ਦਾ ਅੱਜ ਨੁਕਸਾਨ ਕਰਤਾ।
ਹਾਂ।
ਨਵੇਂ ਨਵੇਂ ਟਰੈਕਟਰ ਭੰਨ ਕੇ ਸਾਰਾ ਤੇਲ ਕੱਢਤਾ।
ਬਿਲਕੁਲ, ਇਹ ਮੌਕੇ ਤੇ ਸਰਕਾਰ ਜਵਾਬਦੇਹ ਚਾਹੀਦੀ ਹੈ।
ਹੈਂ? ਹਲੇ ਸਰਕਾਰ ਕਹਿੰਦੀ ਅਸੀਂ ਕਿਸਾਨਾਂ ਦੇ ਨਾਲ ਖੜੇ ਆ।
ਬਿਲਕੁਲ।
ਰਾਹ 'ਚ ਬਈ ਟਿੱਪਰ ਲਾਈ ਖੜੇ ਨੇ ਟਿੱਪਰ, ਕਿਸਾਨਾਂ ਨੂੰ ਅੱਗੇ ਆਉਣ ਨਹੀਂ ਦਿੱਤਾ ਜਾ ਰਿਹਾ।
ਉਹ ਤਾਂ ਇੱਥੇ ਆਉਣ ਤੋਂ ਰੋਕੀ ਜਾਂਦੇ।
ਆਹ ਹਾਲਾਤ ਨੇ ਇੱਥੋਂ ਦੇ ਮੌਕੇ ਦੇ, ਜਿਹੜੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਸੋ
ਸਭ ਤੋਂ ਵੱਡੀ ਗੱਲ ਇਹ ਹੈ, ਸਾਡੇ ਗੁਰੂਆਂ ਦੀ ਫੋਟੋ ਪਾੜੀ ਇਹਨਾਂ ਨੇ ਬੰਦਿਆਂ ਨੇ।
ਮਾਤਾ ਗੁਜਰੀ ਸਾਹਿਬ ਦੀ ਜਿਹੜੀ ਫੋਟੋ ਇੱਥੇ ਪਾੜੀ ਗਈ ਹੈ।
ਟਰੈਕਟਰ ਵੀ ਅਸੀਂ ਸਮਰਾ ਲਾਂਗੇ, ਸਭ ਕੁਝ ਕਰ ਲਾਂਗੇ ਅਸੀਂ, ਸਾਡਾ ਨੁਕਸਾਨ ਹੋ ਜੂ ਅਸੀਂ ਭਰ ਲਾਂਗੇ, ਪਰ ਸਾਡੇ ਗੁਰੂਆਂ ਦੀ ਜਿਹੜੇ ਨੇ ਇਹਨਾਂ ਨੂੰ ਬਚਾਇਆ ਸੀ ਨਾ, ਅੱਜ ਇਹਨਾਂ ਨੇ ਉਹਨਾਂ ਦੀ ਫੋਟੋ ਪਾੜੀ ਹੈ, ਬਹੁਤ ਵੱਡੀ ਬੇਅਦਬੀ।
ਬਹੁਤ ਹੀ ਘਟੀਆ ਹਰਕਤ ਕੀਤੀ ਗਈ ਹੈ ਸਰਕਾਰ ਵੱਲੋਂ। ਸੋ
ਗੁੰਡਾਗਰਦੀ ਦਾ ਪੂਰਾ ਨੰਗਾ ਨਾਚ ਕਹਿੰਦੇ ਠੀਕ ਹੈ।
ਇਹ ਨੰਗਾ ਨਾਚ ਹੈ ਜੀ ਗੁੰਡਾਗਰਦੀ ਦਾ ਇਹਨਾਂ ਦਾ।
ਬਿਲਕੁਲ, ਬਿਲਕੁਲ।
ਸਾਡੇ ਗੁਰੂਆਂ ਦੀ ਫੋਟੋ ਪਾੜੀ ਇਹਨਾਂ ਨੇ।
ਨੰਗਾ ਨਾਚ ਨਹੀਂ ਦਾ ਕੀ ਹੈ?
ਆਹ ਦੇਖੋ।
ਆਹ ਦੇਖੋ, ਆਹ ਤੁਹਾਨੂੰ ਵੀਡੀਓ ਦੇ ਵਿੱਚ ਹੋਰ ਵੀ ਦਿਖਾ ਰਹੇ ਹਾਂਗੇ। ਆਹ ਦੇਖੋ, ਇੱਥੋਂ ਜਿਹੜੇ ਨੌਜਵਾਨ ਨੇਗੇ ਸਾਰਾ ਸਮਾਨ ਇਕੱਠਾ ਕਰ ਕਰ ਲਿਆ ਰਹੇ ਨੇ। ਇਦੂੰ ਘਟੀਆ ਹਰਕਤਾਂ ਹੋਰ ਸਰਕਾਰ ਦੀਆਂ ਕੀ ਹੋ ਸਕਦੀਆਂ ਨੇਗੀਆਂ? 12 ਬੋਰ ਦੀਆਂ।
12 ਬੋਰ ਦੀ ਨੇ ਵੀਰੇ।
ਆਹ ਹਾਲਾਤ ਨੇਗੇ। ਤੇ ਇੱਥੋਂ ਬਿਲਕੁਲ 23 ਕੁ ਸਾਲਾਂ ਦਾ ਜਿਹੜਾ ਇੱਥੇ ਜਵਾਨ ਸੀ, ਉਹ ਸ਼ਹੀਦ ਵੀ ਹੋ ਚੁੱਕਿਆ ਹੈਗਾ। ਆਹ ਹਾਲਾਤ ਨੇ 12 ਬੋਰ, ਤੁਸੀਂ ਦੇਖ ਸਕਦੇ ਹੋ, ਉੱਪਰ ਲਿਖਿਆ ਹੋਇਆ ਬਾਈ ਇਹਦੇ ਉੱਪਰ ਇਟਲੀ।
ਮੁੰਡਾ ਸ਼ਹੀਦ ਹੋਇਆ, ਉਹਦੇ ਮੱਥੇ 'ਚ ਸਿਰ 'ਚ ਲੱਗੀ ਆ, ਉਹਦੇ ਕੋਲ ਹੀ ਮੁੰਡਾ ਸ਼ਹੀਦ ਹੋ ਗਿਆ।
ਇੱਕ ਦੇ ਪਿਛਲੀ ਸਾਈਡ।
ਉਹ ਪਿੰਡ ਵਗੈਰਾ ਪਤਾ ਲੱਗਿਆ ਕਿੱਥੋਂ ਦੇ?
ਸਾਦੀ ਏਰੀ ਦਾ ਸੀ ਬਾਈ।
ਕਨਫਰਮ ਨਹੀਂ।
ਇੱਕ ਸਾਦੀ ਏਰੀ ਦਾ ਸੀ।
ਅੱਛਾ। ਇਹ ਹਾਲਾਤ ਬਣੇ ਹੋਏ ਨੇ ਇੱਥੋਂ ਦੇ। ਸੋ ਮੈਂ ਫਿਲਹਾਲ ਤੁਹਾਨੂੰ ਤਸਵੀਰਾਂ ਜਿਹੜੀਆਂ ਦਿਖਾ ਰਿਹਾ ਇੱਥੋਂ ਦੀਆਂ, ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਇਹ ਹਾਲਾਤ ਨੇ ਜਿਹੜੇ ਇੱਥੋਂ ਦੇ ਬਣੇ ਹੋਏ ਨੇਗੇ। ਬਹੁਤ ਹੀ ਘਟੀਆ ਹਰਕਤ ਆ ਜਿਹੜੀ ਇੱਥੋਂ ਖੱਟੜ ਸਰਕਾਰ ਦੀ ਕਹਿ ਦਈਏ ਆਪਾਂ ਕੀਤੀ ਗਈ ਹੈ, ਬਹੁਤ ਘਟੀਆ ਹਰਕਤ। ਸੋ ਵੀਡੀਓ ਨੂੰ ਸ਼ੇਅਰ ਕਰੀ ਚੱਲੋ ਨਾਲ ਦੀ ਨਾਲ।